ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਇਕਵੰਜਾ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਅਠੱਤੀਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਅਰਥਾਤ ਗੁਰੂ ਜੀ ਇਸ ਪੌੜੀ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਉਸ ਵਿੱਚ ਕੰਮ ਕਰਨ ਦੇ ਢੰਗਾਂ ਨੂੰ, ਗਹਿਣੇ ਬਣਾਉਣ ਵਾਲੀਆਂ ਵਸਤੂਆਂ ਜਾਂ ਸੰਦਾਂ ਦਾ ਦ੍ਰਿਸ਼ਟਾਂਤ ਦੇ ਕੇ ਸਾਨੂੰ ਸੁਚੱਜੀ ਜੀਵਨ ਜਾਚ ਜਿਉਣ ਲਈ ਸੁਮੱਤ ਬਖਸ਼ ਰਹੇ ਹਨ। ਜਿਵੇਂ ਕਿ ਸੁਨਿਆਰੇ ਦੀ ਦੁਕਾਨ ਵਿੱਚ ਇੱਕ ਨਿੱਕੀ ਕੱਚੇ ਕੋਲਿਆਂ ਵਾਲੀ ਭੱਠੀ ਹੁੰਦੀ ਹੈ, ਭਾਵ ਅਗਨੀ ਹੈ, ਜੋ ਸੋਨੇ ਨੂੰ ਜਾਂ ਟਾਂਕੇ ਲਾਉਣ ਵਾਲੀ ਵਸਤੂਆਂ ਨੂੰ, ਧਾਤਾਂ ਨੂੰ ਗਰਮ ਕਰਨ ਵਾਸਤੇ, ਪਿਘਲਾਉਣ ਵਾਸਤੇ ਕੰਮ ਆਉਂਦੀ ਹੈ। ਗਹਿਣੇ ਨੂੰ ਘੜਨ ਵਾਸਤੇ ਉੱਥੇ ਐਰਨ ਵੀ ਹੁੰਦੀ ਹੈ, ਛੈਣੀ ਹੁੰਦੀ ਹੈ, ਹਥੌੜਾ ਹੁੰਦਾ ਹੈ, ਧੌਂਕਣੀ ਹੁੰਦੀ ਹੈ, ਹੋਰ ਨਿੱਕੇ ਨਿੱਕੇ ਸੰਦ ਹੁੰਦੇ ਹਨ। ਜਿਹੜੀ ਭੱਠੀ ਵਿੱਚ ਅਗਨ ਹੈ, ਉਹ ਇੱਕ ਸੰਜਮ ਵਿੱਚ ਹੈ, ਮਤਲਬ ਉਹ ਖਿਲਰਦੀ ਨਹੀਂ, ਇੱਧਰ ਉੱਧਰ ਨਹੀਂ ਹੁੰਦੀ। ਸੰਜਮ ਵਿੱਚ ਇੱਕ ਛੋਟੀ ਜਿਹੀ ਭੱਠੀ ਸਹਿਜ ਵਿੱਚ ਹੈ, ਉਸ ਦੀ ਕੋਈ ਲਾਟ ਨਹੀਂ ਹੁੰਦੀ। ਜਤ ਪਹਾਰਾ ਧੀਰਜ ਸੁਨਿਆਰ। ਜਤ ਤੋਂ ਭਾਵ ਸੰਜਮ, ਪਹਾਰਾ ਭਾਵ ਭੱਠੀ, ਭਾਵ ਸੰਜਮ ਵਿੱਚ ਭੱਠੀ। ਜਤ ਇੱਕ ਸੰਜਮ ਵਿੱਚ ਹੁੰਦਾ ਹੈ, ਉਸ ਤੋਂ ਬਾਹਰ ਨਹੀਂ ਜਾਂਦਾ। ਜਤੀ ਬੰਦੇ ਦੀ ਮਹਾਨਤਾ ਇਸੇ ਗੱਲ ਵਿੱਚ ਹੁੰਦੀ ਹੈ ਕਿ ਉਹ ਆਪਣੇ ਸੱਚ ਵਿੱਚ ਬੱਝਾ ਹੋਇਆ ਹੈ। ਇਸੇ ਤਰ੍ਹਾਂ ਇੱਕ ਭੱਠੀ ਛੋਟੀ ਜਿਹੀ, ਉਹ ਆਪਣੇ ਸੰਜਮ ਵਿੱਚ ਬਣੀ ਹੋਈ ਹੈ।
ਤੇ ਸੁਨਿਆਰਾ ਸੋਨੇ ਨੂੰ ਘੜ ਕੇ ਗਹਿਣੇ ਬਣਾਉਣ ਵਾਲਾ ਬੜੇ ਹੀ ਧੀਰਜ ਨਾਲ ਨਿੱਕੇ ਨਿੱਕੇ ਡਿਜ਼ਾਈਨਾਂ ਨੂੰ ਬਣਾ ਕੇ, ਜੋੜ ਜੋੜ ਕੇ ਇੱਕ ਸੁੰਦਰ ਗਹਿਣਾ ਤਿਆਰ ਕਰਦਾ ਹੈ। ਉਹ ਬੜੇ ਧੀਰਜ ਨਾਲ ਇਹ ਕੰਮ ਕਰਦਾ ਹੈ। ਇਸ ਵਿੱਚ ਕਿਉਂਕਿ ਨਿੱਕੇ ਨਿੱਕੇ ਟਾਂਕੇ ਲਾਉਣੇ ਹੁੰਦੇ ਹਨ। ਅਹਿਰਣ ਮਤ ਵੇਦ ਹਥਿਆਰ। ਗੁਰੂ ਜੀ ਕਹਿੰਦੇ ਹਨ, ਅਹਿਰਣ ਜਿਹੜੀ ਮੱਤ ਹੈ, ਇਸ ਨੂੰ ਘੜਨਾ ਹੈ, ਸੰਵਾਰਨਾ ਹੈ। ਜਿਵੇਂ ਗਹਿਣੇ ਬਣਾਉਣ ਲਈ ਔਜ਼ਾਰਾਂ ਦੀ ਵਰਤੋਂ ਅਹਿਰਣ ਉੱਤੇ ਕਰਨੀ ਹੁੰਦੀ ਹੈ, ਇਸੇ ਤਰ੍ਹਾਂ ਗਿਆਨ ਨਾਲ ਮੱਤ ਨੂੰ ਘੜਨਾ ਹੈ। ਭਉ ਖੱਲਾ ਅਗਨ ਤਪ ਤਾਉ। ਇਸ ਤਰ੍ਹਾਂ ਕੋਲੇ ਭਖਾਉਣ ਵਾਲੀ ਧੌਂਕਣੀ ਦੀ ਤਰ੍ਹਾਂ ਮਨੁੱਖ ਭਉ ਭਾਵ ਰੱਬ ਦੇ ਡਰ ਵਿੱਚ, ਈਸ਼ਵਰ ਦੇ ਹੁਕਮ ਵਿੱਚ ਰਹਿ ਕੇ ਕੰਮ ਕਰਨ, ਜੀਵਨ ਨੂੰ ਚਲਾਉਣ। ਜਿਵੇਂ ਕਿ ਇਹ ਧੌਂਕਣੀ ਭੱਠੀ ਨੂੰ ਗਰਮ ਕਰਨ ਦੇ ਕੰਮ ਆਉਂਦੀ ਹੈ, ਇਸੇ ਤਰ੍ਹਾਂ ਈਸ਼ਵਰ ਨੂੰ ਯਾਦ ਰੱਖਣਾ ਹੈ ਕਿ ਅਸੀਂ ਉਸ ਈਸ਼ਵਰ ਦੇ ਹੁਕਮ ਵਿੱਚ, ਡਰ ਵਿੱਚ ਰਹਿ ਕੇ ਕੰਮ ਕਰਨੇ ਹਨ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਭਾਵ ਈਸ਼ਵਰ ਪ੍ਰਤੀ ਪ੍ਰੇਮ ਦਾ ਭਾਂਡਾ ਅੰਮ੍ਰਿਤ ਤੋਂ ਭਾਵ ਸ਼ੁੱਧ ਰੂਪ ਸੋਨਾ ਉਸ ਵਿੱਚ ਢਾਲਿਆ ਜਾਵੇ। ਭਾਵ ਈਸ਼ਵਰ ਪ੍ਰਤੀ ਪ੍ਰੇਮ ਨਾਲ ਜੀਵਨ ਨੂੰ ਪਵਿੱਤਰ ਕਰ ਲਿਆ ਜਾਵੇ। ਭਾਵ ਉਸ ਵਿੱਚ ਸੱਚ ਨੂੰ ਜੀਵਨ ਦਾ ਆਧਾਰ ਬਣਾ ਲਿਆ ਜਾਵੇ। ਘੜੀਐ ਸ਼ਬਦ ਸੱਚੀ ਟਕਸਾਲ। ਜੀਵਨ ਨੂੰ ਸੱਚ ਦੀ ਟਕਸਾਲ ਵਿੱਚ ਭਾਵ ਸ਼ੁਭ ਕਰਮਾਂ ਦੁਆਰਾ, ਪਵਿੱਤਰ ਕਰਮਾਂ ਦੁਆਰਾ ਹੀ ਆਪਣੇ ਸ਼ਬਦਾਂ ਨੂੰ, ਵਿਵਹਾਰ ਨੂੰ ਵੀ ਸੱਚਾ ਬਣਾ ਲਈਏ। ਜਿਨ ਕੋ ਨਦਰ ਕਰਮ ਤਿਨ ਕਾਰ। ਤੇ ਫਿਰ ਮਨੁੱਖਾਂ ਉੱਤੇ ਈਸ਼ਵਰ ਦੀ ਮਿਹਰ ਹੋ ਜਾਂਦੀ ਹੈ, ਦਇਆ ਦ੍ਰਿਸ਼ਟੀ ਹੋ ਜਾਂਦੀ ਹੈ, ਤਾਂ ਉਹਨਾਂ ਦੇ ਸਾਰੇ ਹੀ ਕਰਮ ਅੱਗੋਂ ਪਵਿੱਤਰ ਹੁੰਦੇ ਰਹਿੰਦੇ ਹਨ। ਨਾਨਕ ਨਦਰੀ ਨਦਰ ਨਿਹਾਲ। ਗੁਰੂ ਨਾਨਕ ਜੀ ਫਰਮਾਉਂਦੇ ਹਨ ਕਿ ਵਾਹਿਗੁਰੂ ਦੀ ਨਦਰ ਰਾਹੀਂ, ਮਿਹਰ ਦੁਆਰਾ ਹੀ, ਰਹਿਮਤ ਦੁਆਰਾ ਹੀ ਮਨੁੱਖ ਨਿਹਾਲ ਹੋ ਸਕਦੇ ਹਨ, ਭਾਵ ਆਨੰਦ ਖੁਸ਼ ਅਵਸਥਾ ਵਿੱਚ ਆ ਸਕਦੇ ਹਨ।
ਜਪਜੀ ਸਾਹਿਬ ਦੇ ਅਖੀਰ ਵਿੱਚ ਪੌੜੀ ਦਾ ਸਾਰ ਤੇ ਜੀਵਨ ਦਾ ਆਧਾਰ ਵੀ ਇਸ ਤਰ੍ਹਾਂ ਹੀ ਬਣਦਾ ਹੈ। ਗੁਰੂ ਜੀ ਮਨੁੱਖੀ ਜੀਵਨ ਨੂੰ ਸੇਧ ਦੇਣ ਲਈ ਤਰੀਕਾ ਦੱਸਦੇ ਹਨ ਕਿ ਹੇ ਮਨੁੱਖ, ਤੂੰ ਜੀਵਨ ਭਰ ਸੰਜਮ ਵਿੱਚ ਰਹਿ ਕੇ ਆਪਣਾ ਕਾਰ ਵਿਹਾਰ ਧੀਰਜ ਨਾਲ ਕਰ, ਪ੍ਰਭੂ ਦੇ ਉੱਤੇ ਵਿਸ਼ਵਾਸ ਰੱਖ ਕੇ ਤੇ ਮੱਤ ਨੂੰ ਸੱਚੇ ਗਿਆਨ ਦੁਆਰਾ ਸੇਧ ਲੈ ਕੇ ਕਿ ਉਹ ਪਵਿੱਤਰ ਹੋ ਜਾਵੇ, ਚੰਗੇ ਫੈਸਲੇ ਲੈ ਸਕੇ ਅਤੇ ਰੱਬ ਦੇ ਡਰ ਵਿੱਚ ਰਹਿ ਕੇ ਕੋਈ ਗਲਤ ਕੰਮ ਨਾ ਕਰ, ਕਿਉਂਕਿ ਕਰਮ ਫਲ ਜ਼ਰੂਰ ਮਿਲਦਾ ਹੈ। ਚੰਗਾ ਬੀਜਣਾ ਹੈ, ਚੰਗਾ ਕੱਟਣਾ ਹੈ, ਸੁੱਖ ਪਾਉਣੇ ਹਨ। ਬੁਰਾ ਕਰਾਂਗੇ ਤਾਂ ਦੁੱਖ ਪਾਉਣੇ ਹਨ। ਕੀਮਤੀ ਮਨੁੱਖੀ ਜੀਵਨ ਨੂੰ ਇਸ ਤਰ੍ਹਾਂ ਢਾਲਣਾ ਹੈ। ਅੱਗੇ ਗੁਰੂ ਜੀ ਕਹਿੰਦੇ ਹਨ, ਈਸ਼ਵਰ ਪ੍ਰਤੀ ਪ੍ਰੇਮ ਪੈਦਾ ਕਰਕੇ, ਉਸ ਦੀ ਸਿਫਤ ਸਲਾਹ ਕਰਕੇ, ਸਿਮਰਨ ਨਾਲ, ਭਗਤੀ ਨਾਲ ਜੀਵਨ ਅੰਮ੍ਰਿਤ ਵਰਗਾ ਪਵਿੱਤਰ ਬਣਾ ਲਿਆ ਜਾਵੇ। ਇਸ ਜੀਵਨ ਨੂੰ ਸ਼ੁਭ ਕਰਮਾਂ ਦੁਆਰਾ ਸੁਚੱਜਾ ਤੇ ਸੱਚਾ ਬਣਾ ਲਿਆ ਜਾਵੇ ਤਾਂ ਫਿਰ ਵਾਹਿਗੁਰੂ ਜੀ ਦੀ ਮਿਹਰ ਹੋ ਜਾਂਦੀ ਹੈ ਤੇ ਫਿਰ ਸੁੱਖ ਆਨੰਦ ਸਭ ਮਿਲ ਜਾਂਦੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਜੀ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਅਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।